ਹਾਂਜੀ ਬਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਤੇ ਸਵਾਗਤ ਹੈ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਸੁਬਾਹ ਦਾ ਟਾਈਮ ਹੋ ਗਿਆ 7 ਦਾ, ਆਪਾਂ ਲਿਆਏ ਆ ਚਾਹ ਕੋਠੇ ਤੇ ਤੇ ਚੱਲੇ ਆ ਖੁੱਡਿਆਂ ਦੇ ਮੂਹਰੇ, ਕਿਉਂਕਿ ਬਈ ਆਪਾਂ ਪਹਿਲੀ ਚਾਹ 7 ਵਾਲੀ ਖੁੱਡਿਆਂ ਦੇ ਮੂਹਰੇ ਬਹਿ ਕੇ ਪੀਂਦੇ ਆ ਕਬੂਤਰਾਂ ਕੋਲੇ। ਤੇ ਆਓ ਪਹਿਲਾਂ ਤੁਹਾਨੂੰ ਕਬੂਤਰਾਂ ਦਾ ਕਰਾਉਂਦੇ ਆ ਸ਼ੌਂਕ, ਫੇਰ ਤੁਹਾਨੂੰ ਇੱਕ ਮੈਡੀਸਨ ਬਾਰੇ ਦੱਸਦੇ ਆ। ਤੇ ਕਰੋ ਬਾਈ ਪਹਿਲਾਂ ਕਬੂਤਰਾਂ ਦਾ ਸ਼ੌਂਕ। ਇੱਧਰ ਕਬੂਤਰੀ ਨੇ ਰੱਖ ਲਿਆ ਨਵਾਂ ਅੰਡਾ, ਬਾਕੀ ਆਪਣੇ ਆ ਕਬੂਤਰ, ਕਰੋ ਇਹਨਾਂ ਦਾ ਸ਼ੌਂਕ। ਤੇ ਇੱਕ ਇੱਧਰ ਅੰਡਾ ਰੱਖੇ ਆ ਕਬੂਤਰੀ ਨੇ, ਤੇ ਆ ਨਵੇਂ ਬਣਾ ਦੇ ਆਪਾਂ ਵਿੱਚ ਰੱਖਣੇ ਇਹਨਾਂ ਦੇ ਆਂਡੇ ਰੱਖਣ ਨੂੰ। ਤੇ ਦੇਖੋ ਬਾਈ ਸਾਰੇ ਫਿਰ ਇੱਧਰ ਆਂਡਾ, ਆ ਦੋ ਬੱਚੇ ਇੱਧਰ ਬਾਈ, ਆਹ ਦੋ ਬੱਚੇ ਆ ਤੇ ਉੱਧਰ ਆਹ ਦੋ ਬੱਚੇ ਆ, ਤੇ ਬਾਕੀ ਇੱਕ ਬੱਚਾ ਉੱਧਰਲੀ ਦੂਜੇ ਖੁੱਡੇ 'ਚ ਆ। ਤੇ ਕਰ ਲਓ ਸਾਰੇ ਭਰਾ ਇਹਨਾਂ ਦਾ ਸ਼ੌਂਕ। ਫਿਰ ਤੁਹਾਨੂੰ ਅੱਜ ਇੱਕ ਇਹੋ ਜਿਹੀ ਮੈਡੀਸਨ ਬਾਰੇ ਦੱਸਦੇ ਹਾਂ ਜਿਹਦੇ ਨਾਲ ਤੁਹਾਡੇ ਕਬੂਤਰ ਪੂਰੇ ਹੈਵੀ ਰਹਿਣਗੇ, ਪੂਰੇ ਤੰਦਰੁਸਤ ਐਨ ਛਾਲਾਂ ਉਡਾਰੀਆਂ ਮਾਰਨਗੇ। ਜਿਵੇਂ ਹੁਣ ਆਪਣੇ ਕਬੂਤਰ ਆ, ਕਿਸੇ ਕਬੂਤਰ ਦਾ weight ਨਹੀਂ ਘਟੂਗਾ, ਵਜ਼ਨ ਨਹੀਂ ਘਟੂਗਾ। ਤੇ ਤੁਹਾਨੂੰ ਵੀਰੇ ਸਾਰੀਆਂ ਬਿਮਾਰੀਆਂ ਬਾਰੇ ਕੱਲੀ ਕੱਲੀ ਤੁਹਾਨੂੰ ਇੱਕ ਵੀਡੀਓ ਪਾ ਪਾ ਕੇ ਸਾਰੇ ਮੈਡੀਸਨਾਂ ਬਾਰੇ ਦੱਸਾਂਗੇ। ਤੇ ਮੈਡੀਸਨ ਆਪਣੀਆਂ ਪਈਆਂ ਉਹ ਬਾਰੀ 'ਚ ਆ, ਦੇਖੋ ਸਾਰੀਆਂ ਮੈਡੀਸਨ ਕਬੂਤਰਾਂ ਦੀਆਂ ਹੀ ਆ। ਤੇ ਤੁਹਾਨੂੰ ਕੱਲੀ ਕੱਲੀ ਮੈਡੀਸਨ ਤੇ ਦਵਾਈ ਤੇ ਆਪਾਂ ਵੀਡੀਓ ਪਾ ਕੇ ਦੱਸਾਂਗੇ ਸਭ ਕੁਛ ਵੀ ਕਿਵੇਂ ਕਿਹੜੀ ਕਿਹੜੀ ਮੈਡੀਸਨ ਦੇਣੀ, ਕਿਵੇਂ ਦੇਣੀ ਆ। ਤੇ ਇੱਧਰਲੀ ਸਾਈਡ ਆਪਣੇ ਕਬੂਤਰ, ਕਰ ਲਓ ਸ਼ੌਂਕ। ਉੱਧਰ ਬੱਚਾ ਕੱਢੀ ਬੈਠੀ ਕਬੂਤਰੀ, ਤੇ ਫਿਰ ਆਂਡੇ ਵੀ ਰੱਖੂਗੀ। ਚਲੋ ਬਾਈ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਮੈਡੀਸਨ ਬਾਰੇ। ਤੇ ਆਪਾਂ ਕਬੂਤਰਾਂ ਨੂੰ ਲੱਗੇ ਸੀ ਪਾਣੀ ਬਦਲਣਾ, ਤੇ ਨਾਲ ਮੈਂ ਕਿਹਾ ਚਲੋ ਤੁਹਾਨੂੰ ਮੈਡੀਸਨ ਵੀ ਦੱਸ ਦਿੰਦੇ ਹਾਂ। ਤੇ ਮੈਡੀਸਨ ਆਪਾਂ ਲਈਏ ਚੱਕ, ਫਿਰ ਦੱਸਦੇ ਹਾਂ ਕਿਹੜੀ ਮੈਡੀਸਨ ਬਈ ਆਪਾਂ ਕਿਵੇਂ ਪਾਉਣੀ ਆ। ਤੇ ਇੱਧਰ ਇਹ ਆਪਣੇ ਕਬੂਤਰ ਆ ਲਓ ਬਈ ਜੀ, ਨਹੀਂ ਇਹ ਨਹੀਂ ਪਾਉਣੀ ਵੀਰੇ ਅੱਜ ਆਪਾਂ, ਅੱਜ ਆਪਾਂ ਪਾਵਾਂਗੇ ਮਲਟੀ ਸਟਾਰ। ਤਿੰਨ ਜਾਨਵਰ ਆਪਣੇ ਇੱਧਰ ਦਾਲੇ ਸੀ, ਇਹ ਆਪਣੀ ਮਲਟੀ ਸਟਾਰ ਦਵਾਈ ਮੈਡੀਸਨ, ਤੇ ਇਹ ਬਾਈ ਆਪਾਂ ਪਾਉਣੀ ਆ ਕਬੂਤਰਾਂ ਨੂੰ ਇੱਕ ਕੂੰਡੇ ਦੇ ਵਿੱਚ ਇੱਕ ਢੱਕਣ, ਤਾਂ ਕਿ ਇਹਦੇ ਨਾਲ ਕਬੂਤਰ ਬਈ ਆਪਣੇ ਪੂਰੇ ਤੰਦਰੁਸਤ, ਫਿੱਟ, ਹੈਵੀ ਰਹਿਣਗੇ, ਕੋਈ ਢਿੱਲਾ ਮੱਸਾ ਨਹੀਂ ਹੋਊਗਾ। ਤੇ ਜਦੋਂ ਬਾਈ ਆਪਾਂ ਇਹ ਮੈਡੀਸਨ ਪਾਵਾਂਗੇ ਤਾਂ ਇਹਦੇ ਵਿੱਚ ਜਦੋਂ ਦਾਣੇ ਚੁਗਣਗੇ ਟਰੇ ਦੇ ਵਿੱਚ, ਤੇ ਪੂਰੀ ਠੱਕ ਠੱਕ ਦੀ ਆਵਾਜ਼ ਆਊਗੀ ਤੁਹਾਨੂੰ ਸਾਰੇ ਭਰਾਵਾਂ ਨੂੰ ਦਾਣੇ ਚੁਗਣ ਦੀ। ਇੰਨੀ ਤਗੜੀ ਦਵਾਈ ਤੇ ਇੰਨੀ ਵਧੀਆ ਦਵਾਈ ਆ ਇਹ, ਇਹਦੇ ਨਾਲ ਕੋਈ ਘਾਟਾਂ ਨਹੀਂ ਰਹਿੰਦੀਆਂ ਬਈ, ਸਭ ਵਿਟਾਮਿਨ ਵਟੂਮਨ ਪੂਰੇ ਹੋ ਜਾਣਗੇ, ਸਾਰੀਆਂ ਘਾਟਾਂ ਇਹ ਚੀਜ਼ ਨਾਲ, ਦਵਾਈ ਨਾਲ ਪੂਰੀਆਂ ਹੋ ਜਾਣਗੀਆਂ। ਤੇ ਆਪਾਂ ਇਹਦੇ ਵਿੱਚ ਬਈ ਇਹ ਕੁੱਜੇ ਦੇ ਵਿੱਚ ਇੱਕ ਢੱਕਣ ਪਾਉਣਾ, ਤੇ ਆਪਾਂ ਦੋਵਾਂ ਖੁੱਡਿਆਂ ਦੇ ਵਿੱਚ ਇੱਕ ਇੱਕ ਢੱਕਣ ਪਾਵਾਂਗੇ ਦੋਵਾਂ ਕੁੱਜਿਆਂ 'ਚ। ਤੇ ਸਾਰੇ ਭਰਾ ਇਹ ਦਵਾਈ ਜ਼ਰੂਰ ਲਿਆਓ, ਮਲਟੀ ਸਟਾਰ ਦਵਾਈ ਦਾ ਨਾਂ, ਤੇ ਭਰਾ ਬਣ ਕੇ ਦਵਾਈ ਨੂੰ ਜ਼ਰੂਰ ਹੀ ਲੈ ਕੇ ਆਇਓ ਸਾਰੇ ਭਰਾ। ਸਾਰੇ ਭਰਾਵਾਂ ਕੋਲ ਇਹ ਮੈਡੀਸਨ ਹੋਣੀ ਜ਼ਰੂਰੀ ਆ। ਕਦੇ ਵੀ ਕਬੂਤਰ ਬਿਮਾਰ ਨਹੀਂ ਹੋਣਗੇ, ਢਿੱਲੇ ਮੱਸੇ ਨਹੀਂ ਹੋਣਗੇ। ਹਫ਼ਤੇ ਬਾਅਦ ਇਹ ਮੈਡੀਸਨ ਕੁੱਜਿਆਂ ਦੇ ਵਿੱਚ, ਇਹ ਜਮੇਡਾ ਕੁੱਜਾ, ਇਹਦੇ ਵਿੱਚ ਇੱਕ ਢੱਕਣ ਪਾਣੀ ਦੇ ਵਿੱਚ ਪਾ ਦਿਆ ਕਰੋ, ਇੱਕ ਢੱਕਣ ਮਿਕਸ ਕਰ ਦਿਆ ਕਰੋ ਤੇ ਕਬੂਤਰ ਕਦੇ ਨਹੀਂ ਬਿਮਾਰ ਹੋਣਗੇ ਬਾਈ, ਕਬੂਤਰ ਪੂਰੇ ਤੰਦਰੁਸਤ ਹੈਵੀ ਰਹਿਣਗੇ। ਤੇ ਆਪਾਂ ਵੀ ਪਾਉਣ ਲੱਗੇ ਹਾਂ ਬਾਈ ਹੁਣ। ਇਹ ਪਾਣੀ ਆਪਾਂ ਦੇਣਾ ਇੱਥੇ ਡੋਲ੍ਹ ਤੇ ਨਵਾਂ ਪਾਣੀ ਭਰ ਕੇ ਤੇ ਫਿਰ ਇਹਦੇ ਵਿੱਚ ਇੱਕ ਢੱਕਣ ਪਾ ਦੇਣਾ। ਪਹਿਲਾਂ ਇੱਕ ਢੱਕਣ ਇਹਦੇ ਵਿੱਚ ਪਾਣੀ ਆਪ ਦਵਾਈ ਦਾ ਪਾ ਦੇਣਾ, ਉੱਤੋਂ ਦੀ ਪਾਣੀ ਨਾਲ ਕੁੱਜਾ ਦੇਣਾ ਭਰ, ਤੇ ਬਾਕੀ ਫਿਰ ਦੂਜੇ ਖੁੱਡੇ 'ਚ ਇੱਕ ਢੱਕਣ ਦਵਾਈ ਦਾ ਪਾ ਕੇ ਮੈਡੀਸਨ ਦਾ, ਤੇ ਫਿਰ ਕੁੱਜਾ ਪਾਣੀ ਦਾ ਦੇਵਾਂਗੇ ਭਰ, ਤੇ ਕਬੂਤਰ ਦਾਣੇ ਖਾ ਕੇ ਤੇ ਐਂ ਰੱਜ ਕੇ ਪੀਣਗੇ ਪਾਣੀ ਤੇ ਨਾਲੇ ਦੇਣਗੇ ਬੱਚਿਆਂ ਨੂੰ, ਬੱਚੇ ਵੀ ਪੂਰੇ ਤੰਦਰੁਸਤ ਤੇ ਹੈਵੀ ਹੋਣਗੇ। ਤੇ ਬਾਈ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ, ਜਲਦੀ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰੇ ਭਰਾ ਹੱਸਦੇ ਵਸਦੇ ਤੇ ਖੁਸ਼ ਰਹੋ। ਤੇ ਅੱਜ ਆਪਾਂ ਨੂੰ ਵੀ ਕੰਮ ਸੀ, ਆਪਾਂ ਵੀ ਜਾਣਾ ਵੀਰੇ ਸ਼ਹਿਰ ਮੋਗੇ, ਤੇ ਬਾਕੀ ਗੱਲਬਾਤ ਕਰਦੇ ਹਾਂ ਵੀਰੇ ਅਗਲੀ ਵੀਡੀਓ 'ਚ।